ਚਾਚਾ, ਕੀ ਹਾਲ?
ਹਾਂਜੀ, ਕੀ ਹਾਲ ਸ਼ੇਰਾ?
ਵਧੀਆ ਵਧੀਆ। ਅੱਜ ਤਾਂ ਮਾਤਾ ਨਾਲ ਬਹਿ ਕੇ ਪੁਰਾਣੇ ਸਮਿਆਂ ਦੀ ਯਾਦ ਲਿਆਤੀ।
ਹੈ ਕਮਲਾ, ਇਹ ਇਹ ਕਿਤੇ ਜਿਵੇਂ ਆਂਹਦੇ ਹੁੰਦੇ ਨੇ ਇੱਕ ਸੱਚਖੰਡ।
ਸਹੀ।
ਅੱਜ ਬਣਾਉਣੇ ਪਏ ਸੀ ਮਾਂ ਪੁੱਤਰ ਸਾਗ, ਆਪਦੇ ਘਰ ਦਾ ਤੋੜ ਕੇ ਲਿਆਂਦਾ।
ਅੱਛਾ ਅੱਛਾ। ਅੱਛਾ।
ਆਹ ਤੌੜੀ 'ਚ ਰਿੰਨਦੇ ਪਏ ਆ ਤੇ ਤੜਕੇ ਲੱਗੇ ਨੇ ਲੱਗਣ ਤੇ ਆਨੰਦ ਖੇਡ ਜਾਣੇ ਆ ਭਾਊ। ਤੌੜੀ ਦਾ ਸਾਗ ਕਿਤੇ ਤੇ ਤੜਕੇ ਆਪਦੇ ਹੱਥਾਂ ਨੂੰ ਲੱਗੇ ਲੁੱਗੇ ਹੋਣ ਤੇ ਕਿਆ ਬਾਤਾਂ ਬਣ ਜਾਂਦੀਆਂ ਨੇ ਫਿਰ, ਹਨਾ? ਹੈ ਕਿ ਨਹੀਂ?
ਹਾਂ।
ਇਹਦੇ 'ਚ ਮਸਾਲੇ ਆਪਦੀ ਮਨਮਰਜ਼ੀ ਦੇ ਪਾਉਣੇ ਆ ਤੇ ਆਪਦੀ ਮਨਮਰਜ਼ੀ ਦਾ ਸਾਰਾ ਸਮਾਨ ਸੁੱਟਣਾ ਚੀਰ ਚੀਰ ਕੇ ਇਹਦੇ। ਇਹ ਜਿਹੜਾ ਸਾਗ ਨੇ ਸੁਖਵਿੰਦਰ ਸਿੰਘ, ਇਹ ਘਰ ਦੀਆਂ ਜਿਹੜੀਆਂ ਸਾਡੀਆਂ ਰਵਾਇਤੀ ਪੇਂਡੂ ਖੁਰਾਕਾਂ ਹੁੰਦੀਆਂ ਸੀ, ਤੇ ਤੇਰੇ ਖਿਆਲ ਦੇ ਵਿੱਚ ਕਿਤੇ ਪੀਜ਼ੇ, ਬਰਗਰ, ਨਿਊਡਲ, ਟਿੱਕੀਆਂ, ਹੋਰ ਲਟਰਿੰਗ ਪਟਰਿੰਗ, ਇਹ ਕਿਤੇ ਇਹਨਾਂ ਚੀਜ਼ਾਂ ਦੀ ਰੀਸ ਕਰ ਲੈਣਗੇ?
ਨਾ।
ਜਾਂ ਹੋਟਲਾਂ ਦੇ ਖਾਣੇ ਕਿਤੇ ਇਸ ਚੀਜ਼ ਦੀ ਰੀਸ ਕਰ ਲੈਣਗੇ, ਰੈਸਟੋਰੈਂਟ ਦੇ ਖਾਣੇ ਜਿਹੜੇ? ਇਹਦਾ ਕਿ ਰੱਬੀ ਜਿਹੜੇ ਸੱਚੇ ਪਾਤਸ਼ਾਹ ਨੇ ਕੁਦਰਤੀ ਦਾਤ ਬਖਸ਼ੀ ਹੈ। ਇਹ ਤਾਂ ਸਾਡਾ ਪੰਜਾਬ ਹੁਣ ਭੁੱਲਦਾ ਹੀ ਜਾ ਰਿਹਾ ਨਾ। ਅਸੀਂ ਫੈਸ਼ਨ 'ਚ ਵੜ ਗਏ। ਪਹਿਲੀ ਗੱਲ ਤਾਂ ਖਾਣਾ ਨਹੀਂ ਘਰੇ ਤਿਆਰ ਕਰਨਾ, ਜੇ ਕਰਨਾ ਵੀ ਹੈ ਤੇ ਉਹਦੇ ਵਿੱਚ ਵੀ ਜਿਹੜਾ ਕੁਝ ਬਣਿਆ ਹੈ ਮਿੰਟੋ ਮਿੰਟੀ ਗੈਸ ਗੂਸ ਤੇ ਬਣਾ ਕੇ ਤੇ ਕੰਮ ਨਿਬੇੜਨਾ ਵੀ ਚਲੋ ਕਾਹਲੀ ਕਾਹਲੀ 'ਚ ਨਿਬੜ ਜੇ ਸਾਰਾ ਕੰਮ ਹੈ। ਇੱਥੇ ਹੁਣ ਵੇਖੀ ਹਾਂ ਕਿ ਜਦੋਂ ਸਰਦਾਰ ਜੀ ਪਾਇਆ ਦੇਸੀ ਘਿਓ ਤੇ ਹੋਰ ਨਜ਼ਾਰਾ ਵੱਖਰਾ। ਜਦੋਂ ਸਵੇਰੇ ਇਹਦੇ ਦੇ ਨਾਲ ਲੱਸੀ ਲਈ ਇਹਦੇ ਪੀਣ ਵਾਸਤੇ, ਨਾਲ ਪਾਈ ਵਿੱਚ ਮੱਖਣੀ ਤੇ ਹੋਰ ਦੁੱਗਣਾ ਨਜ਼ਾਰਾ, ਹਨਾ? ਐਵੇਂ ਤਾਂ ਨਹੀਂ ਕਿ ਕੂੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ, ਆਪਣਾ ਪੰਜਾਬ ਹੋਵੇ ਤੇ ਆਪਣਾ ਪੰਜਾਬ ਹੋਵੇ, ਹੈਂ। ਇਹ ਇਹ ਗੱਲਾਂ ਦਾ ਫਿਰ ਸਾਡਾ ਜਿਹੜਾ ਪਿਛੋਕੜ ਸੀ ਨਾ, ਸਾਡਾ ਜਿਹੜਾ ਵਿਰਸਾ ਤੇ ਅਸਲੀ ਇਹਨਾਂ ਚੀਜ਼ਾਂ 'ਚ ਲੁਕਿਆ, ਅਸੀਂ ਭੁੱਲ ਗਏ। ਅਸੀਂ ਤਾਂ ਨੇ ਨਹੀਂ ਜੀ ਅੱਜ ਹੁਣ ਬੀਬੀਆਂ ਵੀ ਆਂਹਦੀਆਂ ਜੇ ਘਰੇ ਪ੍ਰਾਹੁਣਾ ਆ ਜੇ ਤੇ ਉਹਨੂੰ ਫਟਾਫਟ ਬਾਹਰੋਂ ਹੀ ਕੁਝ ਖਵਾ ਲਿਓ ਤੇ ਸਾਨੂੰ ਨਾ ਘਰੇ ਤਿਆਰ ਕਰਨਾ ਪੈ ਜੇ। ਹੁੰਦਾ ਹੈ ਕਿ ਨਹੀਂ?
ਹੁੰਦਾ ਹੁੰਦਾ।
ਤੇ ਜਿਹੜੇ ਸਾਗ ਬਣਾਉਣ ਵਾਲੇ ਸ਼ੌਂਕ, ਇਹ ਰੀਝਾਂ ਨਾਲ ਬਣਦੀਆਂ ਚੀਜ਼ਾਂ। ਇਹ ਪਤਾ ਨਹੀਂ ਕਦੋਂ ਕੁ ਦਾ ਮਾਤਾ ਨੇ ਚੀਰ ਕੇ ਧਰਿਆ ਹੀ, ਹੌਲੀ ਹੌਲੀ ਅੱਗ ਡਾਹੀ ਜਾਂਦੀ ਡਾਹੀ ਜਾਂਦੀ, ਇਹਨੇ ਬੜੇ ਚਿਰ ਬਾਅਦ ਜਾ ਕੇ ਬਣਨਾ, ਕਿ ਨਹੀਂ?
ਸਹੀ।
ਤੇ ਇੱਥੇ ਜੇ ਪਹਿਲੀ ਗੱਲ ਤਾਂ ਕੁੜੀਆਂ ਨੂੰ ਬਣਾਉਣਾ ਹੀ ਨਹੀਂ ਆਉਂਦਾ ਅੱਜ ਦੀਆਂ ਨੂੰ, ਤੇ ਜੇ ਆਉਂਦਾ ਵੀ ਹੋਵੇ ਤਾਂ ਮਾੜਾ ਮੋਟਾ ਬਣਾਉਣ ਵੀ ਤੇ ਮਿੰਟੋ ਮਿੰਟੀ ਗਲਣ ਵੀ ਨਹੀਂ ਦਿੰਦੀਆਂ ਇਹਨੂੰ।
ਹੂੰ।
ਲਾ ਕੇ ਫਟਾਫਟ ਕੂਕਰ ਤੇ ਦੋ ਕੁ ਸੀਟੀਆਂ ਮਰਵਾ ਕੇ ਬਣ ਗਿਆ ਸਾਗ, ਬਣ ਗਿਆ ਸਾਗ। ਸਾਗ ਤਾਂ ਬਣਦਾ ਨਾ ਤੌੜੀਆਂ 'ਚ ਕਿਤੇ ਵਧੀਆ ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਰਿੱਝਦਾ ਰਵੇ, ਦੁਪਹਿਰ ਦਾ ਧਰਿਆ ਤੇ ਜਾ ਕੇ ਸ਼ਾਮ ਤੱਕ ਇਹਨੇ ਵਧੀਆ ਗਲਣਾ।
ਗੰਨਾ।
ਉਦੋਂ ਤੜਕੇ ਤੁੜਕੇ ਲਾ ਕੇ ਆ ਫੇਰ ਕੇ ਘੋਟਣੀ ਜੀ ਵਿੱਚ ਇਹਦੇ, ਕਿਆ ਬਾਤਾਂ ਬਣਨੀਆਂ ਨੇ ਫਿਰ। ਹਾਂਜੀ, ਇਹ ਇਹ ਚੀਜ਼ਾਂ ਜਿਹੜੀਆਂ ਇਹ ਤਾਂ ਕਿਤੇ ਲੱਭਦੀਆਂ ਹੀ ਨਹੀਂ ਹੁਣ।
ਨਾਲੇ ਜਿਹੜੇ ਆਪਣੇ ਸੱਜਣ ਜਿਵੇਂ ਤੀਹ ਚਾਲੀ ਸਾਲ ਦੀ ਉਮਰ, ਪੰਜਾਹ ਸਾਲ ਦੇ ਵੇਖਣਗੇ, ਉਹਨਾਂ ਨੂੰ ਪੁਰਾਣੀਆਂ ਯਾਦਾਂ ਚੇਤੇ ਆਉਣਗੀਆਂ।
ਆਉਂਦੀਆਂ ਨੇ ਤੇ ਫਿਰ ਘਰੇ ਹੋਣੀਆਂ ਵੀ ਚਾਹੀਦੀਆਂ ਨੇ ਨਾ ਇਹ ਚੀਜ਼ਾਂ।
ਹਾਂ।
ਤਾਂ ਹੀ ਨਾ ਸਾਡਾ ਮਤਲਬ ਤਾਂ ਇਹੀ ਕਹਿਣ ਦਾ ਵੀ ਇਹ ਸਾਨੂੰ ਇਹ ਜਿਹੜੀ ਵਿਰਾਸਤ ਅਸੀਂ ਭੁੱਲੀ ਬੈਠੇ ਆ, ਜਿਹੜਾ ਅਸੀਂ ਰਸੋਈਆਂ ਦੀ ਘੁੱਟਣ ਵਿੱਚ ਵੜ ਕੇ ਬਹਿ ਗਏ, ਓਨੇ ਕੁ ਖਾਣੇ ਖਾਂਦੇ ਆ ਤੇ ਉਨੀ ਕੁ ਬਿਮਾਰੀ ਆ ਜਾਂਦੀ ਹੈ ਨਾਲ।
ਹੂੰ। ਸਹੀ।
ਇਹ ਚੀਜ਼ਾਂ ਜਿਹੜੀਆਂ ਉਹ ਹੁਣ ਕਹਿ ਦੇਣਾ ਨਹੀਂ ਜੀ ਸਾਗ ਵੀ ਜਿਹੜਾ ਸਿਹਤ ਲਈ ਠੀਕ ਨਹੀਂ ਹੈਗਾ, ਕਈ ਲੋਕ ਵਿਦਵਾਨ ਪੁਰਖ ਕਹਿ ਦਿੰਦੇ ਆ। ਉਹ ਜਿਹੜਾ ਸਾਗ ਹੁਣ ਜਿਹੜਾ ਉਹਦੇ 'ਚ ਬਣਾਉਣਾ ਹੀ ਕੂਕਰ 'ਚ ਗੁੰਮ ਸੁੰਮ 'ਚ ਬਣਿਆ, ਉਹ ਸਿਹਤ ਲਈ ਠੀਕ ਕੀ ਹੋਵੇਗਾ?
ਹੂੰ।
ਹਨਾ। ਅੱਗੇ ਤੌੜੀਆਂ ਦੇ ਵਿੱਚ ਹਰ ਦਾਲ ਇਹਨਾਂ 'ਚ ਬਣਨੀ, ਸਬਜ਼ੀ ਭਾਜੀ ਇਹਨਾਂ 'ਚ ਬਣਨੀ, ਸਾਗ ਇਹਨਾਂ 'ਚ ਬਣਨੇ, ਨਾਲ ਨਾਲ ਇਹਦੀ ਭਾਫ ਨਿਕਲਣੀ ਵੀ ਹੈਗੀ ਜਿਹੜੀ ਅੰਦਰ, ਹਨਾ ਜੀ, ਨਾਲ ਵਧੀਆ ਤਰੀਕੇ ਨਾਲ ਹੌਲੀ ਹੌਲੀ ਕਰਕੇ ਗਲਣੀ ਚੀਜ਼। ਹੁਣ ਅਸੀਂ ਟਾਈਮ ਲੈਂਦੀ ਏ, ਹਨਾ।
ਗਲਣੀ ਟਾਈਮ ਲੈਂਦੀ ਇੱਕ ਚੀਜ਼। ਹਾਂ,
ਹੁਣ ਅਸੀਂ ਉਹਨੂੰ ਆਣੇ ਵੀ ਕਿਹੜਾ ਵੇਲਾ ਹੋਵੇ, ਦੋ ਸੀਟੀਆਂ ਵੱਜਣ ਤੇ ਕੰਮ ਨਿਬੜੇ। ਹੋਰ ਚੜ੍ਹਦੀ ਕਲਾ, ਖਵਾਵਾਂਗੇ ਤੈਨੂੰ ਵੀ, ਬਣ ਲੈਣ ਦੇ।
ਬਸ ਵਧੀਆ। ਹਾਂ, ਕੋਈ ਨਹੀਂ, ਪਾ ਲੈਂਦੇ, ਅੱਜ ਖਾ ਕੇ ਜਾਵਾਂਗੇ ਅੱਜ।
ਠੀਕ ਹੈ।
ਠੀਕ।